ਹਾਂਜੀ ਦੋਸਤੋ, ਕੀ ਹਾਲ ਚਾਲ? ਸਤਿ ਸ਼੍ਰੀ ਅਕਾਲ। ਤੋਂ ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ, ਜਿਹੜੀ ਗਰਮੀ ਆ ਉਹ ਤੋਂ ਬਚੇ ਹੋਵੋਗੇ। 2 ਮਿੰਟ ਵਾਸਤੇ ਵੀਡੀਓ ਰੋਕ ਕੇ ਦੱਸੋ ਵੀ ਆਪਾਂ ਕਿਹੜੇ ਪਿੰਡ ਚੱਲੇ ਆਂ। ਤੇ ਜਿਨ੍ਹਾਂ ਨੇ ਵੀਡੀਓ ਅੱਗੇ ਚਾਲੂ ਕਰ ਲਈ, ਉਹਨਾਂ ਨੂੰ ਦੱਸ ਦਿੰਨੇ ਆ ਜੀ, ਆਪਾਂ ਚੱਲੇ ਆਂ ਸ਼ੇਰਵਾਨੀ ਕੋਟ, ਜਿੱਥੋਂ ਦੇ ਇੱਕ ਵੈਦ ਦੀ ਆਪਾਂ ਨੇ ਵੀਡੀਓ ਪਾਈ ਸੀ ਥੋੜਾ ਟਾਈਮ ਪਹਿਲਾਂ, ਤੇ ਵੀਡੀਓ ਨੂੰ ਭਰ ਭਰ ਕੇ ਤੁਸੀਂ ਪਿਆਰ ਦਿੱਤਾ, ਬਹੁਤ ਲੋਕਾਂ ਨੇ ਫਾਇਦਾ ਲਿਆ ਤੇ ਸਾਨੂੰ ਇੰਨੇ ਮੈਸੇਜ ਆ ਗਏ ਵੀ ਅਸੀਂ ਖੁਦ ਰੀਡ ਨਹੀਂ ਕਰ ਸਕਦੇ ਸੀ। ਤੇ ਉਹਦੇ ਵਿੱਚ ਬਹੁਤ ਸਾਰੇ ਲੋਕਾਂ ਨੇ ਸਾਨੂੰ ਸਵਾਲ ਕੀਤੇ ਕਿ ਵੈਦ ਤੋਂ ਉਹ ਜਿਹੜੇ ਸਵਾਲ ਨੇ ਉਹਨਾਂ ਦੇ ਆਨਸਰ ਲਏ ਜਾਣ, ਤੇ ਅੱਜ ਆਪਾਂ ਉਹੀ ਆਨਸਰ ਲੈਣ ਚੱਲੇ ਆਂ। ਤੇ ਪਹਿਲਾਂ ਦੱਸ ਦਈਏ ਪਹੁੰਚਣਾ ਕਿੱਥੇ ਆ ਜੀ। ਦੇਖੋ, ਜਦੋਂ ਤੁਸੀਂ ਇਹ ਰਸਤੇ ਤੇ ਆਓਗੇ ਤੇ ਰਸਤੇ ਤੁਹਾਨੂੰ ਮਿਲਣੀ ਆ ਜੀ ਰਾਮਗੜੀਆ ਚੱਕੀ। ਇਹ ਤੋਂ ਥੋੜਾ ਜਿਹਾ ਜਦੋਂ ਤੁਸੀਂ ਅੱਗੇ ਜਾਓਗੇ, ਲਓ ਜੀ, ਆਹ ਰੋਡ ਦੇ ਉੱਪਰ ਜਦੋਂ ਥੋੜਾ ਜਿਹਾ ਤੁਸੀਂ ਅੱਗੇ ਜਾਣਾ ਹੈ ਤੇ ਅੱਗੇ ਜਾ ਕੇ ਖੱਬੇ ਹੱਥ ਤੁਹਾਨੂੰ ਇੱਕ ਮੀਟਰਾਂ ਦਾ ਜਿਹੜਾ ਬਕਸਾ ਜਿਹਾ ਮਿਲੇਗਾ, ਉਹ ਬਕਸੇ ਦੇ ਬਿਲਕੁਲ ਨਾਲ ਟਰਨ ਕਰਨਾ ਹੈ। ਟਰਨ ਕਰਕੇ ਆਹੀ ਰਸਤੇ ਦੇ ਵਿੱਚ ਜਿਹੜਾ ਹੈਗਾ ਵੈਦ ਜੀ ਦਾ ਜਿਹੜਾ ਹੈਗਾ ਘਰ ਹੈ, JS Ayurvedic ਦਵਾਖਾਨਾ। ਜਿਹੜੇ ਵੈਦ ਨੇ ਇੱਥੋਂ ਦੇ, ਉਹ ਕਹਿੰਦੇ ਜੀ ਮੇਰਾ ਕੰਮ ਜਿਹੜਾ ਪੈਸੇ ਕਮਾਉਣਾ ਨਹੀਂ, ਵੀ ਲੋਕਾਂ ਦਾ ਭਲਾ ਕਰਨਾ, ਜਿਹੜਾ ਇਹ ਕਹਿੰਦੇ ਨੇ। ਤੇ ਬਾਕੀ ਪਹਿਲਾਂ ਤਾਂ ਤੁਹਾਨੂੰ ਅੰਦਰ ਲੈ ਚੱਲਦੇ ਹਾਂ, ਪਹੁੰਚਣਾ ਤੁਸੀਂ ਕਿੱਥੇ ਆ। ਇਹ ਘਰ ਆ ਇਹਨਾਂ ਦਾ ਤੇ ਚੁਬਾਰੇ ਦੇ ਵਿੱਚ ਹੀ ਜਿਹੜਾ ਇਹ ਲੋਕਾਂ ਦਾ ਇਲਾਜ ਕਰਦੇ ਨੇ, ਦਵਾਈਆਂ ਵਗੈਰਾ ਸਾਰੀਆਂ ਆਪ ਤਿਆਰ ਕਰਦੇ ਨੇ। ਤੇ ਲਓ ਜੀ, ਤੁਹਾਨੂੰ ਪੂਰਾ ਐਨ ਐਗਜ਼ੈਕਟ ਦਿਖਾ ਦਈਏ ਵੀ ਕਿੱਥੇ ਪਹੁੰਚਣਾ।
ਆਪਾਂ ਸ਼ੇਰਵਾਨੀ ਕੋਟ ਪਹੁੰਚੇ ਆ ਤੇ ਰਾਮਗੜੀਆ ਜਿਹੜੀ ਚੱਕੀ ਆ, ਉਹਦੇ ਕੋਲ ਹੈਗੇ ਨੇ ਡਾਕਟਰ ਚਮਕੌਰ ਸਿੰਘ ਜੀ ਧੀਮਾਨ ਭੂਦਨ ਵਾਲੇ। ਤੇ ਜਿਵੇਂ ਇਹਨਾਂ ਦੀ ਪਹਿਲਾਂ ਆਪਾਂ ਨੇ ਵੀਡੀਓ ਪਾਈ ਸੀ, ਬਹੁਤ ਲੋਕਾਂ ਨੇ ਤੋਂ ਫਾਇਦਾ ਲਿਆ, ਬਹੁਤ ਦੂਰੋਂ ਦੂਰੋਂ ਲੋਕ ਨੇ ਜਿਹੜੇ ਉਰੋਂ ਆਏ ਨੇ ਤੇ ਬਹੁਤ ਪੋਜ਼ਿਟਿਵ ਜਿਹੜੇ ਰਿਵਿਊ ਨੇ ਲੋਕਾਂ ਨੇ ਦਿੱਤੇ ਨੇ। ਤੇ ਡਾਕਟਰ ਸਾਹਿਬ ਨੇ ਇੱਕ ਹੋਰ ਬਹੁਤ ਵਧੀਆ ਅੱਜ ਫਾਰਮੂਲਾ ਤਿਆਰ ਕੀਤਾ ਤੇ ਆਪਾਂ ਦੇਖਦੇ ਹਾਂ ਕੀ ਫਾਰਮੂਲਾ, ਜਿਹੜੇ ਲੋਕਾਂ ਨੂੰ ਆਮ ਕਾਮਨ ਪ੍ਰੋਬਲਮ ਆਉਂਦੀਆਂ ਨੇ ਉਹਦੇ ਬਾਰੇ ਗੱਲ ਕਰਾਂਗੇ। ਤੇ ਉਹ ਫਾਰਮੂਲਾ ਤਿਆਰ ਕੀਤਾ, ਪਹਿਲਾਂ ਫਾਰਮੂਲੇ ਦੀ ਗੱਲ ਕਰਦੇ ਹਾਂ ਡਾਕਟਰ ਸਾਹਿਬ ਨਾਲ। ਆਜੋ ਫਿਰ ਲੈ ਕੇ ਚੱਲਦੇ ਹਾਂ। ਡਾਕਟਰ ਸਾਹਿਬ ਕਹਿੰਦੇ ਜਿਵੇਂ ਹੁਣ ਬਾਰਿਸ਼ਾਂ ਦਾ ਮੌਸਮ ਆਉਣਾ, ਬਹੁਤ ਸਾਰੇ ਲੋਕਾਂ ਦੇ ਸੱਪ ਲੜਨ ਦੀ ਪ੍ਰੋਬਲਮ ਬਹੁਤ ਆਉਂਦੀ ਆ ਪੰਜਾਬ ਦੇ ਵਿੱਚ, ਹਨਾ? ਕਿਸੇ ਦੇ ਪੈਰ ਤੇ ਡੰਗ ਮਾਰ ਗਿਆ, ਕਿਸੇ ਦੇ ਬਾਂਹ ਤੇ ਡੰਗ ਮਾਰ ਗਿਆ। ਹੁਣ ਇਹਨਾਂ ਨੇ ਇੱਕ ਤਾਂ ਦਵਾਈ ਤਿਆਰ ਕੀਤੀ ਆ ਜਿਹਦੇ ਨਾਲ ਮਤਲਬ 100% ਬੰਦਾ ਠੀਕ ਹੋ ਜਾਂਦਾ। ਨੰਬਰ 2 ਤੇ ਬਚਣ ਦਾ। ਪਹਿਲਾਂ ਤਾਂ ਡਾਕਟਰ ਸਾਹਿਬ ਇਹ ਦੱਸੋ ਜੀ ਵੀ ਅਗਰ ਕਿਸੇ ਦੇ ਸੱਪ ਡੰਗ ਮਾਰ ਗਿਆ, ਤੁਹਾਡੇ ਕੋਲੇ ਅਗਲਾ 2 ਘੰਟੇ ਬਾਅਦ ਪਹੁੰਚੇ ਜਾਂ ਹਸਪਤਾਲ ਪਹੁੰਚੇ ਘੰਟੇ ਬਾਅਦ, ਜਦੋਂ ਸੱਪ ਲੜ ਜਾਂਦਾ ਤੁਰੰਤ ਕਰਨਾ ਕੀ ਚਾਹੀਦਾ?
ਜਦੋਂ ਜੀ ਸੱਪ ਡੰਗ ਮਾਰ ਜਾਂਦਾ, ਤੁਸੀਂ ਜਿੱਥੇ ਡੰਗ ਮਾਰ ਗਿਆ ਉੱਥੇ ਬਲੇਡ ਮਾਰ ਦਿਓ ਤੇ ਉਹ ਦੋ ਤਿੰਨ ਬੰਨ ਪਾ ਲਵੋ ਜੀ। ਬੰਨ ਪਾ ਕੇ ਉੱਥੇ ਜਾਂ ਤਾਂ ਪਾਈਆ ਘਿਓ ਪੀ ਜਾਓ ਦੇਸੀ। ਜੇ ਦੇਸੀ ਘਿਓ ਤੁਹਾਨੂੰ ਨਹੀਂ ਮਿਲਦਾ ਤਾਂ ਜੀ ਤੁਸੀਂ ਇੱਕ ਪਾਈਆ ਸਰੋਂ ਦਾ ਤੇਲ ਪੀ ਜਾਵੋ। 5 ਘੰਟੇ ਜੀ ਬੰਦੇ ਨੂੰ ਕੁਝ ਨਹੀਂ ਹੁੰਦਾ। ਇਦੋਂ ਬਾਅਦ ਕੋਈ ਆਪਾਂ ਡਾਕਟਰ ਵੈਦ ਕੋਲ ਪਹੁੰਚ ਜਾਂਦੇ ਹਾਂ, ਉਹ ਬੰਦਾ ਬਚ ਜਾਂਦਾ, ਉਹਦਾ ਇਲਾਜ ਹੋ ਜਾਂਦਾ ਜੀ।
ਮਤਲਬ ਜਿਸ ਤਰ੍ਹਾਂ ਦਾ ਮਰਜ਼ੀ ਸੱਪ ਲੜਿਆ ਹੋਵੇ ਜੀ?
ਇੱਕ ਕੱਲਾ ਪਦਮ ਨਾ ਹੋ ਜੀ ਗਊ ਦੀ ਪੈੜ ਵਾਲਾ, ਬਾਕੀ ਸਾਰੇ ਸੱਪਾਂ ਦਾ ਇਲਾਜ ਹੈ ਜੀ।
ਸਾਰੇ ਸੱਪਾਂ ਦਾ ਇਲਾਜ ਠੀਕ ਹੈ ਜੀ।
ਹਾਂਜੀ, ਸਾਰੇ ਸੱਪਾਂ ਦਾ ਹਾਂਜੀ, ਤੇ ਬਾਕੀ ਆਪਾਂ ਨੂੰ ਪਤਾ ਹੈ ਵੀ ਆਪਣੇ ਘਰੇ ਸੱਪ ਹੈ ਜਾਂ ਆਪਣੇ ਕਿਸੇ ਕੋਠੇ ਤੇ ਜਾਂ ਮੋਟਰ ਤੇ ਸੱਪ ਹੈ, ਉੱਥੇ ਤੁਸੀਂ ਕੱਪੜੇ ਧੋਣ ਵਾਲੇ ਰੀਠੇ ਲੈ ਲਓ, ਪਾਈਆ ਅੱਧਾ ਕਿਲੋ ਰੱਖ ਲਿਓ ਉੱਥੇ, ਸੱਪ ਆਪਣੇ ਆਪ ਬਾਹਰ ਚਲਾ ਜਾਊ, ਬਾਹਰੋਂ ਅੰਦਰ ਨਹੀਂ ਆਉਂਦਾ, ਪਰ ਉੱਥੇ ਚਲਾ ਜਾਊਗਾ ਜੀ। ਅਗਰ ਕਿਸੇ ਦੇ ਸੱਪ ਦੇ ਡੰਗ ਤੇ ਜਿਵੇਂ ਡੰਗ ਮਾਰਿਆ, ਉੱਥੇ ਜੀ ਪੈਰ ਢਲ ਜਾਂਦਾ ਤਾਂ ਪੈਰ ਖਰਾਬ ਹੋ ਜਾਂਦਾ, ਗਲ ਜਾਂਦਾ, ਉਹਦਾ ਵੀ ਅਸੀਂ ਇਲਾਜ ਕਰਦੇ ਹਾਂ। ਜਿਵੇਂ ਬੰਦੇ ਦੇ ਸਰੀਰ ਤੇ ਗਲ ਗਿਆ ਜਮੀ, ਉਹਦਾ ਵੀ ਇਲਾਜ ਕਰਦੇ ਹਾਂ। ਫੋੜੇ ਫਿੰਸੀਆਂ ਜੋ ਮਰਜ਼ੀ ਹੋਵੇ, ਕਿੱਡੇ ਹੀ ਜ਼ਖਮ ਹੈ ਨਾ ਠੀਕ ਹੁੰਦਾ ਵੀ, ਉਹਦਾ ਇਲਾਜ ਕਰਦੇ ਹਾਂ।
ਅੱਛਾ ਜੀ ਡਾਕਟਰ ਸਾਹਿਬ, ਜਿਵੇਂ ਥੋੜਾ ਜਿਹੜੀਆਂ ਦਵਾਈਆਂ ਨੇ ਹਨਾ, ਜਿਵੇਂ ਹੁਣ ਤੁਸੀਂ ਸੱਪ ਕੱਟੇ ਦੀ ਦਵਾਈ ਤਿਆਰ ਕੀਤੀ ਹੈ, ਪਹਿਲਾਂ ਤਾਂ ਇਹ ਦਿਖਾ ਦਿਓ, ਬੇਸਿਕਲੀ ਤਾਂ ਇਹ ਦੇਖ ਲੈਂਦੇ ਆਪਾਂ, ਤੇ ਫਿਰ ਤਿਆਰ ਕਿਵੇਂ ਕਰਦੇ ਹੋ ਦਵਾਈਆਂ ਜਿਹੜੀਆਂ ਹੈਗੀਆਂ ਨੇ?
ਹਾਂਜੀ, ਇਹ ਜੀ ਅਸੀਂ ਕੱਚਾ ਮਾਲ ਲਿਆਉਂਦੇ ਹਾਂ, ਲੁੱਡਿਆਂ ਨੂੰ ਕੱਚਾ ਮਾਲ ਲਿਆ ਕੇ, ਤੇ ਉਹ ਵੀ ਜ਼ਹਿਰੇ ਹੁੰਦੇ ਨੇ। ਆਹ ਸਾਡੀ ਦਵਾਈ ਤਿਆਰ ਕੀਤੀ ਹੋਈ ਹੈ ਜੀ, ਉਹ ਵੀ ਜ਼ਹਿਰੇ ਹੁੰਦੇ ਨੇ।
ਇਹ ਦਿਖਾਇਓ ਜੀ।
8 ਜ਼ਹਿਰਾਂ ਹੁੰਦੀਆਂ ਨੇ ਜੀ, 8 ਜ਼ਹਿਰਾਂ ਨੂੰ ਅਸੀਂ ਮਤਲਬ ਤਿਆਰ ਕਰਦੇ ਹਾਂ। ਤਿਆਰ ਕਰਕੇ ਫਿਰ ਉਸ ਤੋਂ ਬਾਅਦ ਇਹ ਅਸੀਂ ਵਰਤਦੇ ਹਾਂ ਜੀ, ਦਵਾਈ ਕੰਮ ਕਰਦੀ ਆ ਜੀ।
ਅੱਛਾ ਜੀ, ਮਤਲਬ 100% ਕੰਮ ਕਰਦੇ ਆ।
ਹਾਂਜੀ ਹਾਂ, ਮੈਨੂੰ 50 ਸਾਲ ਹੋ ਗਏ ਜੀ ਇਹ ਕੰਮ ਕਰਦਿਆਂ ਨੂੰ, ਬਹੁਤ ਲੋਕ ਠੀਕ ਕਰੇ।
ਅੱਛਾ ਡਾਕਟਰ ਸਾਹਿਬ, ਡਾਕਟਰ ਸਾਹਿਬ ਨੂੰ ਮਤਲਬ ਤੁਹਾਨੂੰ 50 ਸਾਲ ਇਸ ਕੰਮ ਦੇ ਵਿੱਚ ਹੋ ਗਏ।
ਹਾਂਜੀ ਹਾਂਜੀ ਬਿਲਕੁਲ, ਹਾਂਜੀ 50 ਸਾਲ ਹੋ ਗਏ ਜੀ।
ਦੇਖ ਲਓ ਜੀ, 50 ਸਾਲ ਦਾ ਤਜਰਬਾ ਹੈਗਾ ਤੇ 40 ਸਾਲ ਡਾਕਟਰ ਸਾਹਿਬ ਭੂਤਨ ਲਾਏ ਨੇ ਤੁਸੀਂ,
ਹਾਂਜੀ, 40 ਸਾਲ ਭੂਤਨ ਲਾਏ ਨਹੀਂ, 10 ਸਾਲ ਇੱਥੇ ਹੋ ਗਏ ਜੀ, ਮੈਂ 14 ਤੋਂ ਹਾਂਜੀ।
10 ਸਾਲ ਉਰੇ ਹੋ ਗਏ। ਫਿਰ ਤਾਂ ਡਾਕਟਰ ਸਾਹਿਬ ਬਹੁਤ ਦੂਰੋਂ ਦੂਰੋਂ ਲੋਕ ਬਹੁਤ,
ਹਾਂ ਹਾਂਜੀ, ਆ ਬਠਿੰਡਾ ਵਗੈਰਾ, ਜਿਵੇਂ ਮੁੱਲਾਂਪੁਰ, ਦਾਖੇ, ਮੋਗਾ ਵਗੈਰਾ, ਪੱਟੀ, ਜਲੰਧਰ, ਸੰਗਰੂਰ, ਬਾਕੀ ਆਸਟ੍ਰੇਲੀਆ ਵਗੈਰਾ 'ਚ ਆਪਾਂ ਦਵਾਈਆਂ ਭੇਜਦੇ ਹਾਂ ਜੀ।
ਅੱਛਾ, ਐਡੀ ਦੂਰ ਤੱਕ ਲੋਕ ਜਿਹੜੇ ਹੈਗੇ ਨੇ ਤੁਹਾਡੇ ਕੋਲੇ।
ਕੋਰੀਅਰ, ਹਾਂਜੀ ਹਾਂ, ਕੋਰੀਅਰ ਕਰਦੇ ਹਾਂ ਜੀ ਦਵਾਈਆਂ। ਹਾਂਜੀ, ਕੋਰੀਅਰ ਕਰਦੇ ਹਾਂ।
ਕਿਆ ਬਾਤ ਹੈ। ਮਤਲਬ ਡਾਕਟਰ ਸਾਹਿਬ ਦੀ ਜਿਹੜੀ ਆਪਾਂ ਨੇ ਪਹਿਲਾਂ ਵੀਡੀਓ ਪਾਈ ਸੀ, ਉਹਦੇ ਵਿੱਚ ਲੋਕਾਂ ਦੇ ਕਮੈਂਟ ਤੁਸੀਂ ਜਾ ਕੇ ਦੇਖ ਲਿਓ, ਮੈਂ ਕਹਿੰਦਾ 2-2.5 ਹਜ਼ਾਰ ਤੱਕ ਕਮੈਂਟ ਆਇਆ ਹੋਇਆ ਤੇ ਲੋਕਾਂ ਨੇ ਬਹੁਤ ਜ਼ਿਆਦਾ ਡਾਕਟਰ ਸਾਹਿਬ ਬਾਰੇ ਦੱਸਿਆ ਹੋਇਆ ਨਾ, ਉੱਥੋਂ ਹੀ ਤੁਹਾਨੂੰ ਪਤਾ ਲੱਗ ਜਾਏਗਾ। ਤੇ ਇਸ ਤੋਂ ਇਲਾਵਾ ਡਾਕਟਰ ਸਾਹਿਬ, ਜਿਵੇਂ ਆਪਾਂ ਗੱਲ ਕਰ ਲਈਏ, ਇੱਕ ਤਾਂ ਤੁਸੀਂ ਸੱਪ ਕੱਟੇ ਦੀ ਦਵਾਈ ਦਿੰਦੇ ਹੋ, ਜਿਵੇਂ ਪੈਰ ਗਲ ਗਿਆ, ਨਹੁੰ ਗਲ ਗਏ, ਇਹਦੀ ਦਵਾਈ ਦਿੰਦੇ ਹੋ, ਹੋਰ ਕਿਹੜੀ ਕਿਹੜੀ ਬਿਮਾਰੀਆਂ ਦੀ ਜਿਹੜੀ ਹੈਗੀ ਆ?
ਹਾਂਜੀ ਹਾਂ, ਹਾਂਜੀ ਹਾਂ। ਜਿਵੇਂ ਵਾਲ ਝੜਦੇ ਹੋਣ ਜੀ, ਕਈ ਵਾਰੀ ਲੋਕਾਂ ਦੇ ਅੱਜ ਕੱਲ੍ਹ ਵਾਲ ਬਹੁਤ ਝੜਦੇ ਨੇ, ਉਹਨਾਂ ਦੀ ਦਵਾਈ ਵੀ ਦਿੰਦੇ ਹਾਂ। ਜਿਵੇਂ ਸਰੀਰ 'ਤੇ ਆਪਣੇ ਗੱਠਾਂ ਹੋ ਜਾਂਦੀਆਂ ਨੇ, ਉਹਨਾਂ ਦੀ ਵੀ ਦਵਾਈ ਦਿੰਦੇ ਹਾਂ।
ਅੱਛਾ ਜੀ,
ਸਰਵਾਈਕਲ ਦੀ ਦਵਾਈ ਦਿੰਦੇ ਹਾਂ। ਜਿਵੇਂ ਢੂਹੀ ਦੁਖਦੀ ਹੈ, ਲੱਤਾਂ ਦੁਖਦੀਆਂ ਨੇ ਜੀ, ਉਹ ਬਰੀਕ ਨਾੜਾਂ ਬਲੌਕ ਹੋ ਜਾਂਦੀਆਂ ਨੇ ਜੀ, ਸਿਰ ਦੁਖਣ ਲੱਗ ਜਾਂਦਾ, ਉਹਦੀ ਨਾੜਾਂ ਬਲੌਕ ਹੋ ਜਾਂਦੀਆਂ ਨੇ, ਆਪਾਂ ਇਹਨਾਂ ਦੀ ਵੀ ਦਵਾਈ ਦਿੰਦੇ ਹਾਂ ਜੀ। ਆਪਣੀਆਂ ਦਵਾਈਆਂ ਆਪ ਤਿਆਰ ਕਰਦੇ, ਸਾਰੇ ਕੁਛ ਤੇ ਨੇ ਜੀ।
ਅੱਛਾ ਜੀ, ਨਾੜਾਂ ਬਲੌਕ ਕਿਹੜੀਆਂ ਹੋ ਜਾਂਦੀਆਂ ਨੇ?
ਬਰੀਕ ਨਾੜਾਂ ਹੁੰਦੀਆਂ ਨੇ ਆਪਣੇ, ਉਹ ਬਲੌਕ ਹੋ ਜਾਂਦੇ, ਬਾਤ ਰੋਗ ਕਿਹਾ ਜਾਂਦਾ ਇਹਨੂੰ, ਇਹ ਬਾਦੀ ਦਾ ਰੋਗ ਹੈ ਜੀ।
ਅੱਛਾ ਜੀ, ਅੱਛਾ ਜੀ,
ਹਾਂਜੀ, ਇਹਦੇ 84 ਕਿਸਮਾਂ ਨੇ, ਜਿਵੇਂ ਰੰਗ ਲਕਬਾ ਨਾਲ ਵਗੈਰਾ ਸਾਰੀਆਂ ਇਹਦੇ ਵਿੱਚੋਂ ਹੀ ਆ ਜਾਂਦੀਆਂ ਜੀ।
ਵਿੱਚੋਂ ਜਿਵੇਂ ਅੱਜ ਕੱਲ੍ਹ ਡਾਕਟਰ ਸਾਹਿਬ ਇੱਕ ਜਿਹੜੀ ਹੈਗੀ ਸਰਵਾਈਕਲ ਦੀ ਬਹੁਤ ਪ੍ਰੋਬਲਮ ਚੱਲੀ ਆ ਲੋਕਾਂ ਨੂੰ ਹਨਾ, ਬਹੁਤ ਜ਼ਿਆਦਾ ਸਰਵਾਈਕਲ ਦੀ ਪ੍ਰੋਬਲਮ ਹੈ, ਉਹਦਾ ਇਲਾਜ ਫਿਰ ਕਿਵੇਂ ਕਰਦੇ ਆਪਾਂ ਜੀ?
ਹਾਂਜੀ ਹਾਂ, ਹਾਂਜੀ ਹਾਂ। ਉਹ ਵੀ ਨਾੜੀ ਬਲੋਕ ਹੁੰਦੀ ਹੈ ਜੀ, ਉਹ ਵੀ ਬਾਲ ਰੋਗ ਚ ਆ ਗਿਆ ਨਾ, ਉਹ ਵੀ ਬਾਦੀ ਦਾ ਰੋਗ ਹੀ ਆ।
ਅੱਛਾ ਜੀ, ਠੀਕ ਹੈ ਜੀ।
ਉਹ ਵੀ ਆਪਾਂ ਭਸਮਾਂ ਦਿੰਦਾ ਜੀ, ਸਾਰੀਆਂ ਦਵਾਈਆਂ ਆਪਣੀਆਂ ਆਪ ਤਿਆਰ ਕੀਤੀਆਂ ਹੋਈਆਂ ਆਪਣੇ ਕੋਲ ਤੇ ਇਹੀ ਦਿੰਦਾ ਜੀ, ਇਹਨਾਂ ਨਾਲ ਵੀ ਠੀਕ ਹੁੰਦੇ ਨੇ ਜੀ।
ਸਭ ਬੜੀ ਲੋਕਾਂ ਨੂੰ ਪ੍ਰੋਬਲਮ ਰਹਿੰਦੀ ਆ ਮਾਈਗ੍ਰੇਨ ਦੀ ਹਨਾ, ਸਿਰ ਦੁਖਦਾ ਰਹਿੰਦਾ ਜਾਂ ਫੈਟੀ ਲੀਵਰ ਦਾ ਜਿਹੜਾ ਹੈਗਾ ਲੋਕਾਂ ਨੂੰ ਬਹੁਤ ਵੱਡੀ ਪ੍ਰੋਬਲਮ ਹੈ, ਬਹੁਤ ਸਾਰੇ ਲੋਕਾਂ ਨੂੰ ਹੈ ਲਗਭਗ।
ਹਾਂਜੀ ਹਾਂ।
ਇਹਦਾ ਇਲਾਜ ਫਿਰ ਕਿਵੇਂ ਕਰਦੇ ਆਪਾਂ?
ਇਹਨੂੰ ਜੀ ਬਾਤ ਰੋਗ ਕਿਹਾ ਜਾਂਦਾ। ਜਿਹੜੀਆਂ ਬਰੀਕ ਨਾੜਾਂ ਨੇ ਸਿਰ ਦੀਆਂ ਵੀ ਬਲੌਕ ਹੋ ਜਾਂਦੀਆਂ ਨੇ, ਤੇ ਜਿਹੜਾ ਦੌਰਾ ਪੈਂਦਾ ਉਹ ਵੀ ਇਹਦੇ ਲਈ ਪੈਂਦਾ। ਜਿਹੜਾ ਦੌਰਾ ਪੈਂਦਾ ਦਿਮਾਗੀ, ਉਹ ਵੀ ਨਾੜਾਂ ਦਾ ਕ੍ਰੋਸਿੰਗ ਰੁਕ ਜਾਂਦਾ, ਦੌਰਾ ਪੈਣ ਲੱਗ ਜਾਂਦਾ ਜੀ।
ਅੱਛਾ ਜੀ, ਠੀਕ ਹੈ।
ਜਿਹੜਾ ਫੈਟੀ ਲੀਵਰ ਹੈ ਉਹ ਸਾਈਜ਼ ਵੱਧ ਜਾਂਦਾ ਜੀ, ਲੀਵਰ ਦਾ ਸਾਈਜ਼ ਵੱਧ ਜਾਂਦਾ, ਉਹਦੇ ਨਾਲ ਦਮ ਚੜ੍ਹਨ ਲੱਗ ਜਾਂਦਾ, ਸਾਹ ਚੜ੍ਹਨ ਲੱਗ ਜਾਂਦਾ, ਚੱਕਰ ਆਉਣ ਲੱਗ ਜਾਂਦਾ, ਅੱਖਾਂ ਮੂਹਰੇ ਹਨੇਰੀ, ਪੈਰ ਰੱਖਣਾ ਕਿਤੇ ਹੋਰ ਆ ਹੋਰ ਰੱਖਿਆ ਜਾਂਦਾ, ਘਬਰਾਹਟ ਹੋ ਜਾਂਦੀ ਹੈ। ਕਈ ਵਾਰੀ ਐਂ ਹੁੰਦਾ ਵੀ ਮੈਨੂੰ ਕਿਤੇ ਅਟੈਕ ਨਾ ਹੋ ਜਾਵੇ ਜੀ, ਤੇ ਉਹਦਾ ਵੀ ਆਪਾਂ ਇਲਾਜ ਕਰਦੇ ਹਾਂ, ਆਯੁਰਵੈਦਿਕ ਨਾਲ ਹੀ ਕਰਦੇ ਹਾਂ, ਆਪਣੀਆਂ ਦਵਾਈਆਂ ਆਪਣੀਆਂ ਤਿਆਰ ਕੀਤੀਆਂ ਹੋਈਆਂ ਜੀ।
ਹਾਂਜੀ ਹਾਂਜੀ ਹਾਂਜੀ।
ਜੇ ਨਾਲ ਹੋ ਜੇ ਉਹ ਵੀ ਇਹਦੇ ਵਿੱਚ ਹੀ ਆ ਗਿਆ, ਉਹ ਵੀ ਆਪਾਂ ਦਿੰਦੇ ਹਾਂ ਦਵਾਈਆਂ ਜੀ।
ਮਤਲਬ ਜੇ ਵੈਦ ਕਈ ਵਾਰੀ ਅੰਗਰੇਜ਼ੀ ਦਵਾਈਆਂ ਕੁੱਟ-ਕੁੱਟੇ ਦੇਈ ਜਾਂਦੇ ਨੇ, ਉਹਦੇ ਨਾਲ ਇੱਕ ਵਾਰੀ ਤਾਂ ਆਰਾਮ ਆ ਜਾਂਦਾ ਪਰ ਬਾਅਦ ਚੋਂ ਖਰਾਬ ਹੋ ਜਾਂਦਾ।
ਹਾਂਜੀ, ਉਹਦੇ ਤੇ ਬੰਦੇ ਨੂੰ ਸੋਜਾ ਆਉਣ ਲੱਗ ਜਾਂਦਾ, ਗੁਰਦੇ ਖਰਾਬ ਹੋ ਜਾਂਦੇ ਨੇ, ਪਰ ਅਸੀਂ ਨਹੀਂ ਇਹੋ ਜਿਹਾ ਕੰਮ ਕਰਦੇ ਜੀ। ਮੇਰੀ ਦਵਾਈ ਤੁਸੀਂ ਚੈੱਕ ਕਰਾ ਸਕਦੇ ਹੋ, ਨਾ ਕਦੇ ਕਰਿਆ ਜੇ ਕਰਨਾ। ਜੇ ਇਹੋ ਜਿਹਾ ਕੋਈ ਕਰਦੇ ਹੁੰਦੇ ਜੀ, 50 ਸਾਲ ਹੋ ਗਏ ਮੇਰੀ ਕੋਠੀ ਪਾਈ ਹੁੰਦੀ, ਗੱਡੀ ਮੇਰੇ ਥੱਲੇ ਹੁੰਦੀ। ਲਾਲਚ ਦਾ ਜੀ ਕਰਨਾ ਨਹੀਂ ਤਾਂ ਲੋਕਾਂ ਦੀ ਸੇਵਾ ਕਰਨੀ ਹੈ।
ਅੱਛਾ,
ਸਾਡਾ ਤਾਂ ਰੋਟੀ ਤੇ ਰੱਖਿਆ ਹੋਇਆ, ਮੇਰਾ ਮੁੰਡਾ ਮੇਰੇ ਨਾਲ ਹੈ, ਸਾਡਾ ਤਾਂ ਰੱਖੇ ਹੀ ਰੋਟੀ ਤੇ ਹੈ ਜੀ। ਸਾਡੇ ਕੋਲ ਮੋਟਰਸਾਈਕਲ ਹੈ, ਕੋਈ ਇਹੋ ਜਿਹਾ ਲਾਲਚ ਸਾਡਾ ਰੱਖਿਆ ਹੀ ਨਹੀਂ ਹੈ ਜੀ।
ਹੁੰਦਾ ਵੀ ਯਾਰ ਪਤਾ ਨਹੀਂ ਵੈਦ ਫੀਸ ਕਿੰਨੀ ਕੁ ਲੈਂਦਾ ਉਹ, ਤੇ ਤੁਹਾਡੀ ਫਿਰ ਫੀਸ ਕਿੰਨੀ ਆ ਜਿਹੜੀ ਹੈਗੀ ਆ?
ਹਾਂਜੀ ਹਾਂ, ਮੈਂ ਤੁਹਾਨੂੰ ਦੱਸਦਾ ਜੀ, ਸੰਗਰੂਰ ਕਿਸੇ ਦੇ ਸੱਪ ਲੜ ਗਿਆ, ਉਹ ਉੱਥੇ ਡਾਕਟਰ ਦੇ ਲੈ ਗਏ ਜੀ, ਡਾਕਟਰ ਗਲੂਕੋਜ਼ ਲਾਉਣ ਲੱਗਾ। ਮੈਂ ਭਾਈ ਗਲੂਕੋਜ਼ ਨਾਲ, ਜੇ ਗਲੂਕੋਜ਼ ਲੱਗ ਗਿਆ ਇਹ ਬੰਦਾ ਹੁਣੀ ਪੂਰਾ ਹੋ ਜੂ। ਉਹਨਾਂ ਬੰਦੇ ਕੋਲ ਜੀ ਦੋ ਗੱਡੀਆਂ ਤੇ 15-20 ਬੰਦੇ ਤੇ ਉਹ ਮੇਰੇ ਕੋਲ ਇੱਕ ਘੰਟੇ 'ਚ ਪਹੁੰਚ ਗਏ ਜੀ। ਉਹ ਘੰਟੇ 'ਚ ਪਹੁੰਚੇ ਹੋਏ ਜੀ, ਆਪਾਂ ਬੰਦਾ ਠੀਕ ਕਰਤਾ। ਉਹਨਾਂ ਕੋਲ 200 ਰੁਪਏ ਜ਼ਮੀਨ ਤੇ 25,000 ਰੁਪਇਆ ਮੇਰੇ ਮੇਜ਼ ਤੇ ਰੱਖਦਾ ਜੀ, ਜਿਹੜਾ ਆਪਾਂ ਠੀਕ ਕਰਦਾ। ਮੈਂ ਕਿਹਾ ਵੀ ਇਹ ਗੱਲ ਗਲਤ ਹੈ, ਮੈਨੂੰ ਲਾਲਚ ਬਾਜੂ ਇਹ ਕੰਮ ਤਾਂ ਕਰਨਾ ਹੀ ਨਹੀਂ।
ਅੱਛਾ ਜੀ,
ਮੈਂ ਉਹਨਾਂ ਨੂੰ ਕਿਹਾ ਜੀ ਮੈਨੂੰ ਰੁਪਈਆ ਜੀ 1500 ਦੇ ਦਿਓ, ਮੈਨੂੰ ਧੱਕੇ ਨਾਲ ਜੀ 2500 ਰੁਪਇਆ ਦੇ ਗਏ। ਆਪਣੀ ਫੀਸ ਜਾਇਜ਼, ਆਪਾਂ ਨਜਾਇਜ਼ ਕੰਮ ਕਰਨਾ ਹੀ ਨਹੀਂ।
ਅੱਛਾ ਜੀ, ਮਤਲਬ ਇਹ ਦੇਖ ਲਓ ਅਗਰ ਉਹ ਬੰਦੇ ਹਸਪਤਾਲ 'ਚ ਫਸ ਜਾਂਦੇ ਤਾਂ ਕਿੰਨੇ ਪੈਸੇ ਉਹਨਾਂ ਤੋਂ ਲਏ ਜਾਂਦੇ, ਮਤਲਬ ਤੁਸੀਂ 1500 ਰੁਪਏ 'ਚ ਠੀਕ ਕਰਤਾ।
ਹਾਂਜੀ, ਲੱਖ ਲੱਖ ਰੁਪਈਆ। ਹਾਂਜੀ ਬਿਲਕੁਲ, ਹਾਂਜੀ ਹਾਂ
ਤੇ ਡਾਕਟਰ ਸਾਹਿਬ, ਇਹ ਇੱਕ ਜਿਵੇਂ ਆਪਾਂ ਨੇ ਪਿਛਲੀ ਵੀਡੀਓ ਦੇ ਵਿੱਚ ਵੀ ਕਿਹਾ ਸੀਗਾ, ਲੋਕਾਂ ਨੂੰ ਅੱਜ ਕੱਲ ਬੱਚੇ ਨਾ ਹੋਣ ਦੀ ਪ੍ਰੋਬਲਮ, ਫਿਰ ਇਹਦਾ ਵੀ ਇਲਾਜ ਕਰਦੇ ਹੋ ਤੁਸੀਂ?
ਹਾਂਜੀ, ਬਹੁਤ ਕੇਸ ਨੇ ਜੀ ਆਪਣੇ, ਪਹਿਲੋਂ ਠੀਕ ਵੀ ਬਹੁਤ ਕੀਤੇ ਨੇ, 25-30 ਲੇਡੀਜ਼ ਔਰ ਆਦਮੀ ਮੇਰੇ ਕੋਲ ਦਵਾਈ ਖਾ ਰਹੇ ਨੇ ਹੁਣ, ਸੰਗਰੂਰ, ਧੂਰੀ, ਮਲੇਰਕੋਟਲਾ ਤੋਂ ਖਾ ਰਹੇ ਨੇ। ਹੁਣ ਜਦੋਂ ਦੀ ਆਪਾਂ ਵੀਡੀਓ ਪਾਈ ਆ 2-2.5 ਮਹੀਨੇ ਹੋਏ, ਉਦੋਂ ਦੇ 6-7 ਬੰਦਿਆਂ ਦੇ ਬੱਚੇ ਵੀ ਹੋਣੇ ਨੇ। ਇੱਕ ਤਾਂ ਮਲੇਰਕੋਟਲੇ ਹੋਣਾ, ਮਲੇਰ ਦੇ ਵਿੱਚ, ਇੱਕ ਬਾਜੇ ਵਾਲਿਆਂ ਦੇ ਹੋਣਾ, ਤੇ ਇੱਕ ਜੀ ਆਪਣੇ ਲੰਡੇ ਹੋਣਾ ਜੀ, ਤੇ ਇੱਕ ਬਰਕਤਪੁਰੇ ਹੋਣਾ, ਇੱਕ ਮੁੱਲਾਪੁਰ ਰੱਖ, ਇੱਕ ਚੀਮੇ ਜੀ, ਇੱਕ ਭੂਰਨ।
ਅੱਛਾ ਜੀ, ਠੀਕ ਹੈ ਜੀ। ਮਤਲਬ ਇਹ ਸਮਝ ਲਓ ਵੀ ਸਾਰੇ ਪੰਜਾਬ ਦੇ ਵਿੱਚ ਜਿਹੜੀ ਹੈਗੀ ਆ ਇਹ ਡਾਕਟਰ ਸਾਹਿਬ ਤੋਂ ਜਿਹੜੇ ਲੋਕ ਨੇ ਦਵਾਈ ਲੈ ਕੇ ਗਏ ਨੇ।
ਹਾਂਜੀ ਹਾਂ,
ਤੇ ਫਿਰ ਡਾਕਟਰ ਸਾਹਿਬ ਜਿਹੜੇ ਅੱਜ ਕੱਲ੍ਹ ਇਹ ਪ੍ਰੋਬਲਮ ਆ ਰਹੀ ਆ ਹਨਾ, ਬੇਸਿਕਲੀ ਇਹਦਾ ਕਾਰਨ ਕੀ ਆ?
ਇਹਦਾ ਕਾਰਨ ਜੀ ਕਈ ਵਾਰ ਤਾਂ ਜਨਾਨੀਆਂ ਦੇ ਕਿਸੇ 'ਚ ਟੂਬ 'ਚ ਨੁਕਸ ਹੈ, ਜਾਂ ਆਂਡਾ ਨਹੀਂ ਬਣ ਰਿਹਾ, ਜਾਂ ਬੱਚਿਆਂ ਦਾ ਨਹੀਂ ਕਮਜ਼ੋਰ ਹੈ। ਕਈ ਵਾਰੀ ਇੱਕ ਬੱਚਾ ਹੋ ਗਿਆ, 10 ਸਾਲ ਬੱਚਾ ਨਹੀਂ ਹੁੰਦਾ, ਉਹਨੂੰ ਕਹਿੰਦੇ ਨੇ ਕਾਕ ਬਾਝ ਨਹੀਂ, ਫਿਰ ਅਸੀਂ ਦਵਾਈ ਦਿੰਦੇ ਹਾਂ, ਉਹਦੇ ਬੱਚਾ ਹੋ ਜਾਂਦਾ ਜੀ।
ਅੱਛਾ ਜੀ,
ਬਹੁਤ ਕੇਸ ਹੈ ਨੇ। ਬਾਕੀ ਆਦਮੀ ਜੇ ਨੁਕਸ ਹੁੰਦਾ ਉਹਦੇ ਸ਼ੁਕਰਾਣੂ ਘੱਟ ਹੁੰਦੇ ਨੇ, ਫਿਰ ਅਸੀਂ ਸ਼ੁਕਰਾਣੂ ਬਣਾਉਣ ਦੀ ਦਵਾਈ ਦਿੰਦੇ ਹਾਂ।
ਅੱਛਾ ਜੀ।
ਅਸੀਂ 10 ਤੋਂ ਚੱਕ ਕੇ ਵੀ ਲੈ ਜਾਂਦੇ ਜੀ, 60 ਪੂਰੇ ਕਰੀ ਦੇ ਨੇ।
ਕਿੰਨੇ ਮਤਲਬ ਇਹ ਕੀ
ਇਹ 60 ਹੋਣੇ ਚਾਹੀਦੇ ਨੇ, 60 ਦੇ ਬੱਚਾ ਹੋ ਜਾਂਦਾ। ਜਿਹੜੇ ਆਪਾਂ ਪੂਰੇ ਕਰੇ ਨੇ, ਬੱਚੇ ਲੋਕਾਂ ਦੇ ਹੋਏ ਨੇ ਤੇ ਹੋਣਗੇ ਵੀ, ਆਪਣੇ ਕੋਲ ਹੁਣ ਵੀ ਖਾ ਰਹੇ ਨੇ, 25-30 ਲੇਡੀਜ਼ ਖਾ ਰਹੇ ਨੇ।
ਠੀਕ ਹੈ ਜੀ।
ਹਾਂਜੀ ਹਾਂ,
ਕਈ ਵਾਰੀ ਡਾਕਟਰ ਸਾਹਿਬ ਇਹ ਹੋ ਜਾਂਦਾ, ਜਿਵੇਂ ਆਪਾਂ ਵੀਡੀਓ ਵੀ ਦੇਖਦੇ ਰਹਿੰਦੇ ਆ ਵੀ ਕਈ ਵਾਰੀ ਸ਼ੁਕਰਾਣੂ ਜਮੇ ਹੀ ਖਤਮ ਹੋ ਜਾਂਦੇ ਨੇ, ਫਿਰ ਉਹਦੀ ਵੀ ਦਵਾਈ ਹੈਗੀ ਆ?
ਹਾਂਜੀ ਹਾਂਜੀ, ਉਹਦਾ ਵੀ ਕੋਈ ਇਲਾਜ ਨਹੀਂ। ਅਸੀਂ ਲੋਕਾਂ ਨੂੰ ਬਹੁਤ ਸਮਝਾ ਰਹੇ ਹਾਂ, ਸਾਨੂੰ ਬਾਹਰੋਂ ਵੀ ਫੋਨ ਆਉਂਦੇ ਨੇ, ਆਸਟ੍ਰੇਲੀਆ ਤੋਂ, ਕੈਨੇਡਾ ਤੋਂ, ਤੇ ਸਾਨੂੰ ਪੁੱਛਦੇ ਨੇ ਜੀ, ਦੱਸਦੇ ਹੋ, ਲੋਕ ਬਹੁਤ ਖੁਸ਼ ਹੁੰਦੇ ਨੇ ਵੀ ਤੁਸੀਂ ਸੱਚ ਬੋਲਦੇ ਹੋ, ਵੀ ਇਸ ਦਾ ਲੱਖਾਂ ਰੁਪਈਆ ਖਰਾਬ ਕਰਤਾ, ਵੀ ਤੁਸੀਂ ਬਹੁਤ ਵਧੀਆ ਕੀਤਾ ਸਾਨੂੰ ਦੱਸਤਾ, ਨਹੀਂ ਤਾਂ ਹੋਰ ਅਸੀਂ ਪੈਸੇ ਖਰਾਬ ਕਰ ਦਿੰਦੇ। ਉਹ ਸਾਡਾ ਧੰਨਵਾਦ ਕਰਦੇ ਨੇ ਸਾਨੂੰ ਦੱਸਤਾ। ਉਹਦਾ ਕੋਈ ਇਲਾਜ ਨਹੀਂ, ਉਹ ਬਣਦੇ ਨਹੀਂ ਜੀ ਹੁੰਦੇ, ਐਵੇਂ ਪੈਸੇ ਖਾਣ ਦਾ ਕੋਈ ਫਾਇਦਾ ਨਹੀਂ।
ਅੱਛਾ ਜੀ।
ਅੱਛਾ, ਜੇ ਇੱਕ ਵਾਰੀ ਮਤਲਬ ਚੀਜ਼ ਖਤਮ ਹੋ ਗਈ ਤਾਂ ਦੁਬਾਰਾ ਨਹੀਂ,
ਨਾ, ਉਹ ਬਣਦੀ ਨਹੀਂ, ਉਹ ਪਰਮਾਤਮਾ ਵੱਲੋਂ ਹੀ ਆ, ਉਹ ਨਹੀਂ ਕੋਈ ਬਣਾ ਸਕਦਾ ਜੀ।
ਉਹ ਨਹੀਂ ਕੋਈ ਬਣਾ, ਮਤਲਬ ਬੰਦੇ ਦੇ ਹੱਥ 'ਚ ਨਹੀਂ ਹੈਗੀ ਉਹ ਚੀਜ਼।
ਨਾ ਜੀ, ਨਾ ਬੰਦੇ ਦੇ ਹੱਥ 'ਚ ਹੈ ਨਹੀਂ ਜੀ।
ਠੀਕ ਹੈ ਜੀ।
ਹਾਂਜੀ।
ਇੱਕ ਜਿਵੇਂ ਅੱਜ ਕੱਲ੍ਹ ਬਹੁਤ ਕਾਮਨ ਬਿਮਾਰੀ ਚੱਲੀ ਹੈ ਜੀ ਸ਼ੂਗਰ ਦੀ, ਫਿਰ ਸ਼ੂਗਰ ਦੀ ਦਵਾਈ ਦਾ ਇਲਾਜ, ਮਤਲਬ ਸ਼ੂਗਰ ਦੀ ਬਿਮਾਰੀ ਦਾ ਆਪਾਂ ਕਰਦੇ ਹਾਂ ਇਲਾਜ?
ਹਾਂਜੀ ਹਾਂ। ਦੇਖੋ ਜੀ, ਉਹਦਾ ਟਿਕਾ ਹੈ, ਅੰਗਰੇਜ਼ੀ 'ਚ ਵੀ ਟਿਕਾ ਹੈ ਤੇ ਆਪਣੀ ਦਵਾਈ ਨਾਲ ਵੀ ਟਿਕਾ, ਉਹਦਾ ਪੱਕਾ ਇਲਾਜ ਕੋਈ ਨਹੀਂ ਹੈ। ਜਾਂ ਜਿਹੜੇ ਸ਼ੂਗਰ ਦੇ ਕਮਜ਼ੋਰ ਮਰੀਜ਼ ਨੇ ਉਹਨਾਂ ਨੂੰ ਠੀਕ ਕਰਦੇ ਆਪਾਂ, ਐਕਟਿਵ ਕਰਦੇ ਜੀ, ਐਂ ਠੀਕ ਹੁੰਦੇ ਨੇ ਜੀ, ਠੀਕ ਹੋ ਜਾਂਦੇ ਬਿਲਕੁਲ।
ਅੱਛਾ, ਮਤਲਬ ਡੇਲੀ ਲਾਈਫ 'ਚ ਜਿਵੇਂ ਬੰਦੇ ਨੂੰ ਕਮਜ਼ੋਰੀ ਰਹਿੰਦੀ ਆ ਹਨਾ, ਮਤਲਬ ਐ ਚੱਲਣ ਸੱਟ ਸੁੱਟ ਲੱਗੇ ਉਹ ਨਹੀਂ ਠੀਕ ਹੁੰਦੇ, ਉਸ ਤਰ੍ਹਾਂ ਦੀਆਂ ਚੀਜ਼ਾਂ ਠੀਕ ਕਰ ਦਿੰਦੇ ਹੋ ਤੁਸੀਂ?
ਹਾਂਜੀ ਹਾਂ। ਹਾਂਜੀ ਹਾਂ। ਹਾਂਜੀ ਹਾਂਜੀ, ਬਿਲਕੁਲ, ਹਾਂਜੀ।
ਸਭ ਜਿਵੇਂ ਅੱਜ ਕੱਲ੍ਹ ਟਾਈਫਾਇਡ ਦਾ ਚੱਲਦਾ ਜੀ, ਬਵਾਸੀਰ ਬਹੁਤ ਲੋਕਾਂ ਨੂੰ ਪ੍ਰੋਬਲਮ ਹੈ, ਇਹਦਾ ਇਲਾਜ ਆਪਣੇ ਕੋਲੇ ਹੈਗਾ?
ਹਾਂਜੀ ਹਾਂ। ਆਪਣੇ ਕੋਲ ਜੀ ਇਹਦਾ ਪੱਕਾ ਹੀ ਇਲਾਜ ਹੈ, ਚਾਹੇ ਖੂਨੀ ਬਵਾਸੀਰ ਹੈ, ਇਹ ਤਿੰਨ ਚਾਰ ਕਿਸਮ ਦੀ ਹੁੰਦੀ ਹੈ, ਆਪਾਂ ਤਿੰਨਾਂ ਚਾਰਾਂ ਦੀ ਕਰਦੇ ਹਾਂ, ਚਾਹੇ ਮਤਲਬ ਖੂਨ ਉਹਦਾ ਵੀ ਕਰਦੇ ਹਾਂ, ਬਿਆਈਆਂ ਦਾ ਵੀ ਕਰਦੇ ਹਾਂ, ਜਿਹੜੇ ਮੌਕੇ ਹੁੰਦੇ ਨੇ ਉਹ ਵੀ ਝਾੜ ਦਿੰਦੇ ਹਾਂ ਆਪਾਂ ਦਵਾਈ ਨਾਲ। ਹਾਂਜੀ, ਟਾਈਫਾਇਡ ਚਾਹੇ 6 ਮਹੀਨਿਆਂ ਦਾ ਹੋਵੇ, ਟਾਈਫਾਇਡ ਵੀ ਠੀਕ ਹੋ ਜਾਂਦਾ ਜੀ। ਬਹੁਤ ਕਰੇ ਠੀਕ ਆ, ਆਪਾਂ ਪਿੰਡਾਂ 'ਚ ਆਉਂਦੇ ਨੇ ਮੇਰੇ ਕੋਲ, ਮਲੇਰਕੋਟਲੇ ਆਉਂਦੇ, ਸਭ ਠੀਕ ਹੋ ਜਾਂਦਾ ਜੀ।
ਠੀਕ ਹੈ ਜੀ।
ਹਾਂਜੀ।
ਇਸ ਤੋਂ ਇਲਾਵਾ ਜਿਵੇਂ ਮਤਲਬ ਤੁਸੀਂ ਦੱਸਿਆ ਵੀ ਬੱਚੇ ਦੀ ਪ੍ਰੋਬਲਮ ਹੁੰਦੀ ਹੈ ਨਾ, ਬੱਚਾ ਗਿਰ ਜਾਂਦਾ ਕਈ ਵਾਰੀ ਲੇਡੀਜ਼ ਨੂੰ, ਉਹਦੀ ਵੀ ਇਲਾਜ ਹੈਗਾ ਜੀ?
ਹਾਂਜੀ ਹਾਂਜੀ ਹਾਂ, ਜਿਵੇਂ ਬਾਰ-ਬਾਰ ਬੱਚਾ ਗਿਰ ਜਾਣਾ ਜੀ, ਤੇ ਉਹ ਬੱਚਾ ਦਾ ਨਹੀਂ ਕਮਜ਼ੋਰ ਹੁੰਦੀ ਹੈ, ਬੱਚਾ ਛੱਡਦਾ। ਅਸੀਂ ਦਵਾਈ ਦਿੰਦੇ ਹਾਂ, ਜਦੋਂ ਮਤਲਬ ਸਾਨੂੰ ਆ ਕੇ ਦੱਸਦਾ ਇਹ ਬੱਚਾ ਗਿਰਦਾ ਨਹੀਂ ਜੀ। ਆਹ ਹੁਣ ਇੱਕ ਘਰਾਣੇ ਠੀਕ ਕੀਤਾ ਜੀ, 4 ਵਜੇ ਬੱਚਾ ਗਿਰ ਗਿਆ ਸੀ, ਉਹ ਠੀਕ ਹੈ ਬਿਲਕੁਲ ਬੱਚਾ, ਹੁਣ ਉਹਦੇ ਕੋਲ ਪੂਰੀ ਹੋਈ ਹੈ ਜੀ, ਮਤਲਬ ਠੀਕ ਆ ਜੀ।
ਓਕੇ
4 ਵਜੇ ਪਹਿਲਾਂ ਬੱਚਾ ਗਿਰ ਗਿਆ ਜੀ।
ਓਕੇ। ਤੇ ਇੱਕ ਡਾਕਟਰ ਸਾਹਿਬ, ਅੱਜ ਕੱਲ੍ਹ ਨਾ ਲੋਕਾਂ ਨੂੰ ਜਿਹੜੀ ਮਤਲਬ ਕਮਜ਼ੋਰੀ ਬਹੁਤ ਰਹਿੰਦੀ ਆ, ਚਾਹੇ ਬੰਦਾ ਵੈਸੇ ਠੀਕ ਆ ਪਰ ਉਹਨੂੰ ਕਦੇ ਲੱਤ ਪੈਰ ਦੁਖੀ ਰਹਿੰਦੇ ਨੇ, ਉੱਠਣ ਨੂੰ ਜੀ ਨਹੀਂ ਕਰਦਾ, ਇਹ ਚੀਜ਼ ਦਾ ਕਾਰਨ ਕੀ ਹੁੰਦਾ ਤੇ ਕਿਵੇਂ ਇਲਾਜ ਕਰਦੇ ਹੋ?
ਹਾਂਜੀ ਹਾਂ। ਹਾਂਜੀ ਹਾਂ। ਇਹਦਾ ਕਾਰਨ ਇਹ ਹੈ ਜੀ, ਜੇ ਬਰੀਕ ਨਾੜਾਂ ਨੇ ਉਹ ਬਲੌਕ ਹੋ ਜਾਂਦੀਆਂ ਨੇ, ਇਹਨੂੰ ਬਾਲ ਰੋਗ ਕਹਿੰਦੇ ਨੇ। ਬਾਲ ਰੋਗ ਦਾ ਨਾੜਾਂ ਦੀ ਕਰੋਸਿੰਗ ਬੰਦ ਹੋ ਜਾਂਦੀ ਹੈ, ਉਹ ਸਰੀਰ ਬੁਖਾਰ ਵਾਂਗੂ ਰਹਿਣ ਲੱਗ ਜਾਂਦਾ। ਉਹ ਮੇਰੇ ਕੋਲ ਮਰੀਜ਼ ਬਹੁਤ ਆਉਂਦੇ ਨੇ, ਮਲੇਰਕੋਟਲੇ ਤੋਂ ਵੀ ਆਉਂਦੇ ਨੇ, ਉਹ ਸਾਰੇ ਠੀਕ ਹੁੰਦੇ ਨੇ ਜੀ। ਆਪਣਾ ਮਤਲਬ ਭਸਮਾ ਦਿੰਦੇ ਆ, ਬਿਲਕੁਲ ਠੀਕ ਹੋ ਜਾਂਦਾ ਜੀ।
ਡਾਕਟਰ ਸਾਹਿਬ, ਇਹ ਤਾਂ ਨਹੀਂ ਹੈਗੀ ਵੀ ਜਿਹੜੀ ਤੁਸੀਂ ਦਵਾਈ ਦਿੰਦੇ ਹੋ ਇਹਦੀ ਲੋਕਾਂ ਨੂੰ ਲੱਤ ਲੱਗ ਜਾਂਦੀ ਆ, ਕਿੰਨਾ ਟਾਈਮ ਖਾਣੀ ਪੈਂਦੀ ਆ ਇਹ?
ਕੋਈ ਇਹੋ ਜਿਹੀ ਗੱਲ ਨਹੀਂ, ਜਦੋਂ ਬੰਦਾ ਠੀਕ ਹੋ ਜਾਂਦਾ ਸਾਨੂੰ ਦੱਸਦਾ, ਅਸੀਂ ਬੰਦ ਕਰ ਦਿੰਦੇ ਹਾਂ ਦਵਾਈ। ਇਹ ਸਾਡੇ ਦਵਾਈਆਂ ਹੀ ਤਾਕਤ ਦੀਆਂ ਨੇ ਜੀ, ਸਾਰੀਆਂ ਦਵਾਈਆਂ ਹੈਗੀਆਂ ਤਾਕਤ ਦੀਆਂ ਨੇ।
ਅੱਛਾ ਜੀ, ਮਤਲਬ ਜੜ ਤੋਂ ਖਤਮ ਕਰਦੇ ਹੋ ਤੁਸੀਂ।
ਹਾਂਜੀ, ਜੜ ਤੋਂ ਇਹਨਾਂ ਨੇ ਖਤਮ ਕਰ ਦੇਣਾ ਜੀ।
ਤੇ ਫਿਰ ਜੇ ਆਪਾਂ ਹੋਰ ਕਰੀਏ, ਕਿਉਂਕਿ ਸਾਰੀਆਂ ਬਿਮਾਰੀਆਂ ਦਾ ਆਪਾਂ ਕਵਰ ਨਹੀਂ ਕਰ ਸਕਦੇ, ਕਿੰਨੀਆਂ ਕੁ ਬਿਮਾਰੀਆਂ ਨੇ ਜਿਨ੍ਹਾਂ ਦਾ ਇਲਾਜ ਕਰ ਸਕਦੇ ਹੋ?
ਹਾਂਜੀ ਹਾਂ। ਮੇਰੇ ਕੋਲ ਲਿਸਟ ਬਣੀ ਹੋਈ ਹੈ ਜੀ, ਤੁਸੀਂ ਹਾਂਜੀ, ਇਹ ਲਿਸਟ ਮੇਰੇ ਕੋਲ ਬਣੀ ਹੋਈ ਹੈ, ਤੁਸੀਂ ਇਹਦੇ ਵਿੱਚ ਦੇ ਦਿਓ, ਤੁਸੀਂ ਕਰਦੇ ਨਹੀਂ ਕੋਈ ਹੈਗੀ ਆਦਾ ਹਾਂਜੀ।
ਅੱਛਾ, ਲਓ ਜੀ, ਆਪਾਂ ਡਾਕਟਰ ਸਾਹਿਬ ਨੇ ਲਿਸਟ ਬਣਾਈ ਹੋਈ ਆ।
ਹਾਂ ਹਾਂ, ਬਾਕੀ ਪਹਿਲੀ ਸਟੇਜ ਜਿਹੜੀ ਕੈਂਸਰ ਆ ਉਹਦਾ ਵੀ ਇਲਾਜ ਕਰਦੇ ਜੀ ਆਪਾਂ।
ਠੀਕ ਹੈ ਜੀ।
ਹਾਂਜੀ ਹਾਂ।
ਆਹ ਦੇਖੋ ਜੀ, ਜਿਵੇਂ 84 ਵਾਟਰ ਰੋਗ ਹੁੰਦੇ ਨੇ ਹਨਾ, ਇਹਦੇ ਵਿੱਚ ਗਠੀਆ, ਜੋੜਾਂ ਦਾ ਦਰਦ, ਸਰਵਾਈਕਲ ਹਨਾ, ਸਿਰ ਦੁਖਣਾ, ਲੱਤਾਂ ਦਾ ਦਰਦ, ਢੂਹੀ ਦਾ ਦਰਦ, ਫੈਟੀ ਲੀਵਰ ਦਾ ਬਹੁਤ ਲੋਕਾਂ ਨੂੰ ਪ੍ਰੋਬਲਮ ਆ, ਜਿਵੇਂ ਸਾਹ ਚੜ੍ਹਨਾ, ਚੱਕਰ ਆਉਣੇ, ਦਿਲ ਦੀ ਧੜਕਣ ਜਾਂ ਡਰ ਲੱਗਣਾ, ਜਿਵੇਂ ਸੱਪ, ਹਾਂਜੀ ਹਾਂ, ਮਤਲਬ ਲੋਕਾਂ ਨੂੰ ਡਰ ਲੱਗਦਾ ਰਹਿੰਦਾ।
ਸਿਰ ਦੁਖਣਾ, ਹਾਂਜੀ, ਦਮ ਚੜ੍ਹਨਾ, ਹਾਂਜੀ ਹਾਂ, ਵੀ ਮੈਨੂੰ ਅਟੈਕ ਨਾ ਹੋ ਜਾਏ ਕਿਤੇ। ਹਾਂਜੀ ਹਾਂ।
ਇਸ ਤੋਂ ਬਾਅਦ ਸੱਪ ਬਿੱਛੂ ਕੱਟ ਜਾਣਾ, ਤੇ ਉਸ ਤੋਂ ਬਾਅਦ ਇੱਧਰ ਆ ਜਾਓ ਜੀ, ਵਾਲਾਂ ਦਾ ਝੜਨਾ ਬਹੁਤ ਲੋਕਾਂ ਨੂੰ ਪ੍ਰੋਬਲਮ ਆ, ਡਾਕਟਰ ਸਾਹਿਬ ਕਹਿੰਦੇ ਗਰੰਟੀ ਨਾਲ ਠੀਕ ਕਰਦੇ ਆ। ਨਹੁੰਆਂ ਦਾ ਗਲਣਾ, ਇਹ ਵੀ ਲੋਕਾਂ ਨੂੰ ਮੀਂਹਾਂ ਦੇ ਵਿੱਚ ਜ਼ਿਆਦਾ ਪ੍ਰੋਬਲਮ ਆ ਜਾਂਦੀ ਹੈ ਨਾ ਇਹ ਚੀਜ਼ ਦੀ।
ਦਿਲ ਦੀ ਧੜਕਣ ਵੱਧ ਜਾਣਾ,
ਦਿਲ ਦੀ ਧੜਕਣ ਵੱਧ ਜਾਣਾ, ਇਹ ਵੀ ਹੁੰਦੀ ਆ। ਹੱਥ ਕੰਬਣੇ, ਸਿਰ ਦਾ ਘੁੰਮਣਾ, ਪੁਰਾਣੀ ਤੋਂ ਪੁਰਾਣੀ ਖਾਂਸੀ ਦਾ ਡਾਕਟਰ ਸਾਹਿਬ ਕਹਿੰਦੇ ਇਲਾਜ ਕਰਦੇ ਆ। ਉਸ ਤੋਂ ਇਲਾਵਾ ਗੁਰਦੇ ਦੀ ਪੱਥਰੀ ਹੋ ਗਈ, ਸੰਘਰੈਣੀ। ਸੰਘਰੈਣੀ ਕੀ ਹੁੰਦੀ ਹੈ ਡਾਕਟਰ ਸਾਹਿਬ?
ਬਾਰ-ਬਾਰ ਲੈਟਰਨ ਜਾਣਾ ਜੀ, ਖਾਣ ਪੀਣ ਸਾਰ ਬਾਹਰ ਨੂੰ ਭੱਜਣਾ।
ਅੱਛਾ ਜੀ, ਅੱਛਾ ਜੀ, ਮਤਲਬ ਪਚਣਾ ਨਾ ਕੋਈ ਚੀਜ਼ ਦਾ।
ਹਾਂਜੀ ਹਾਂਜੀ, ਪਰ ਪਾਚਨ ਸ਼ਕਤੀ ਕਮਜ਼ੋਰ ਹੋ ਕੇ ਮਤਲਬ ਸਲਾਨੀ ਬਣਨਾ, ਜਦੋਂ ਖਾਓ ਪੀਓ ਜਦੀ ਲੈਟਰਨ ਜਾਊਗੀ। ਬਹੁਤ ਠੀਕ ਕਰਨ ਦੀ ਕੇਸ ਆ, ਪਹਿਲਾਂ ਖੂਨ ਜਾਂਦਾ, ਖੂਨ ਜਾਂਦੇ ਵਾਲੇ ਵੀ ਠੀਕ ਕਰੇ ਜੀ ਆਪਾਂ।
ਅੱਛਾ, ਠੀਕ ਹੈ ਜੀ, ਇਹ ਵੀ ਇਹਦੇ ਵਿੱਚ ਹੀ ਆ ਜਾਂਦੀ ਆ।
ਹਾਂਜੀ ਹਾਂ।
ਜੋ ਅੱਗੇ ਦੇਖਦੇ ਹਾਂ, ਬਵਾਸੀਰ। ਬਵਾਸੀਰ ਦੀ ਲੋਕਾਂ ਨੂੰ ਬਹੁਤ ਪ੍ਰੋਬਲਮ ਆ, ਉਹ ਡਾਕਟਰ ਸਾਹਿਬ ਕਹਿੰਦੇ ਕਿਸੇ ਤਰ੍ਹਾਂ ਦੀ ਮਰਜ਼ੀ ਹੋਵੇ, ਮਤਲਬ ਠੀਕ ਕਰ ਦੇਣਗੇ।
ਹਾਂਜੀ, ਹਾਂਜੀ ਹਾਂ, ਚਾਹੇ
ਟਾਈਫਾਇਡ ਦੀ ਪ੍ਰੋਪਰ ਦਵਾਈ ਦਿੰਦੇ ਨੇ, ਜਿਹੜੀ ਦੇਸੀ ਦਵਾਈ ਆ, ਤਾਕਤ ਦੀ ਦਵਾਈ ਆ, ਹਨਾ?
ਹਾਂਜੀ ਹਾਂ, ਉਹਦੀ ਤਾਕਤ ਆ।
ਜਾਂ ਜਿਹੜੀ ਆਪਾਂ ਕਹਿ ਦਈਏ ਸ਼ੁਕਰਾਣੂ ਵਗੈਰਾ ਜਾਂ ਲੇਡੀਜ਼ ਦੀਆਂ ਜਿਹੜੀਆਂ ਬਿਮਾਰੀਆਂ ਨੇ, ਉਹਦਾ ਤਾਂ ਇਲਾਜ ਕਰਦੇ ਕਰਦੇ ਨੇ। ਇਸ ਤੋਂ ਬਾਅਦ ਜਿਹੜੀ ਸਰੀਰ ਦੀ ਕਮਜ਼ੋਰੀ ਆ, ਉਹਦਾ ਗਰੰਟੀ ਸ਼ੁਦਾ ਇਲਾਜ ਕਰਦੇ ਨੇ।
ਕਈ ਵਾਰ ਮਹੀਨਾ ਆਉਂਦਾ, ਮਹੀਨੇ ਦੇ ਵਿੱਚ ਐਡੇ ਐਡੇ ਪੀਸ ਆਉਣ ਲੱਗ ਜਾਂਦੇ ਨੇ, ਮਤਲਬ ਕਾਲੇ ਪੀਸ ਲੇਡੀਜ਼ ਨੂੰ।
ਲੇਡੀਜ਼ ਨੂੰ ਜੀ।
ਉਹ ਪਰ ਕੀ ਵਜ੍ਹਾ ਹੁੰਦੀ ਹੈ? ਕਈ ਲੋਕ ਵੈਦ ਕਹਿੰਦੇ ਨੇ ਅਸੀਂ 3 ਦਿਨਾਂ 'ਚ ਬੰਦ ਕਰਨਾ, ਉਹ ਗਲਤ ਗੱਲ ਹੈ। 3 ਦਿਨਾਂ 'ਚ ਬੰਦ ਕਿਵੇਂ ਕਰਨਾ? ਉਹਦੀ ਦੀਵਾਰ ਦੇ ਵਿੱਚ ਬੱਚਾਦਾਨੀ ਦੀ ਜ਼ਖਮ ਹੈ, ਉੱਥੋਂ ਗਿਰ ਗਿਰ ਕੇ ਐਡੇ ਐਡੇ ਪੀਸ ਡਿੱਗਦੇ ਨੇ। ਉਹ ਅਸੀਂ ਪੱਕੇ ਹੀ ਠੀਕ ਕਰੇ ਨੇ, ਬਹੁਤ ਠੀਕ ਕਰੇ ਨੇ, ਕਰਦੇ ਹਾਂ ਤੇ ਹੁਣ ਵੀ ਕਰ ਰਹੇ ਹਾਂ। ਮੇਰੇ ਕੋਲ ਹੁਣ ਵੀ ਦੋ ਤਿੰਨ ਮਰੀਜ਼ਾਂ ਦੀ ਚੱਲਦੀ ਹੈ ਦਵਾਈ, ਬਿਲਕੁਲ ਠੀਕ ਕਰਦੇ ਸੀ ਜੀ। ਅਸੀਂ ਤਾਂ ਲੋਕਾਂ ਨੂੰ ਸੂਚਿਤ ਕਰਦੇ ਵੀ ਸਾਨੂੰ ਸ਼ਾਦੀ ਤੋਂ ਪਹਿਲਾਂ ਮਿਲੋ, ਸ਼ਾਦੀ ਤੋਂ ਬਾਅਦ 'ਚ ਮਿਲੋ, ਬਸ ਠੀਕ ਹੋਣਗੇ, ਠੀਕ ਹੁੰਦੇ ਨੇ, ਠੀਕ ਹੋਣਗੇ ਜੀ। ਆਪਾਂ
ਮਤਲਬ ਇਹਦਾ ਕਾਰਨ ਕੀ ਹੁੰਦਾ ਜ਼ਿਆਦਾਤਰ?
ਕਾਰਨ ਜੀ ਮਣੀ ਨਹੀਂ ਬਣਦੀ ਲੋਕਾਂ ਦੇ। ਜੇ ਮਣੀ ਬਣੂਗੀ ਤਾਂ ਹੀ ਹੈ, ਜੇ ਮਣੀ ਬਣੂ ਤਾਂ ਗੱਲ ਹੋਊ, ਨਹੀਂ ਬਣਦੀ ਨਹੀਂ ਹੈ ਜੀ ਗੱਲ।
ਅੱਛਾ ਜੀ, ਮਤਲਬ ਉਹ ਚੀਜ਼ ਦਾ ਆਪਾਂ ਜਿਹੜੀ ਸਰੀਰ ਦੀ ਕਮਜ਼ੋਰੀ ਆ ਜਾਂਦੀ ਆ, ਉਹ ਠੀਕ ਕਰ ਦਿੰਦੇ ਹੋ।
ਪੱਕਾ ਇਲਾਜ ਕਰਦਾ ਜੀ ਹਾਂ, ਪੱਕਾ। ਹਾਂ, ਕਮਜ਼ੋਰੀ ਹੈ ਬਸ। ਹਾਂਜੀ ਹਾਂ, ਹਾਂਜੀ, ਪੱਕਾ ਇਲਾਜ ਹੈ ਜੀ, ਪੱਕਾ ਆਪਣੇ ਕੋਲ।
ਤੇ ਬਾਕੀ ਡਾਕਟਰ ਸਾਹਿਬ ਨਾਲ ਗੱਲ ਕਰਕੇ ਬੜਾ ਸਾਨੂੰ ਮਤਲਬ ਵਧੀਆ ਲੱਗਦਾ, ਕਿਉਂਕਿ ਡਾਇਰੈਕਟ ਜਿਹੀਆਂ ਗੱਲਾਂ ਕਰਦੇ ਨੇ, ਕੋਈ ਝੂਠ ਨਹੀਂ ਬੋਲਦੇ, ਕੋਈ ਲੋਕਾਂ ਨੂੰ ਚੱਕਰਾਂ 'ਚ ਨਹੀਂ ਪਾਉਂਦੇ। ਜੇ ਬਿਮਾਰੀ ਦਾ ਇਲਾਜ ਹੈ ਤਾਂ ਕਰਦੇ ਨੇ, ਅਦਰਵਾਈਜ਼ ਜਵਾਬ ਦੇ ਦਿੰਦੇ ਨੇ ਵੀ ਯਾਰ ਇਹਦਾ ਇਲਾਜ ਨਹੀਂ ਹੋ ਸਕਦਾ। ਤੇ ਡਾਕਟਰ ਸਾਹਿਬ, ਲਾਸਟ ਵਿੱਚ ਕੀ ਮੈਸੇਜ ਹੈ ਜਿਹੜੇ ਲੋਕ ਤੁਹਾਨੂੰ ਦੇਖਦੇ ਨੇ, ਉਹਨਾਂ ਨੂੰ ਦਓਗੇ?
ਦੇਖੋ ਜੀ, ਸਾਨੂੰ ਤੁਸੀਂ ਗੁਪਤ ਰੋਗਾਂ ਵਾਲੇ ਜਿਹੜੇ ਮਰਜ਼ੀ ਆਓ, ਉਹਦੀ ਕਿਰਪਾ ਨਾਲ ਸਾਰੇ ਹੀ ਠੀਕ ਆ। ਗੁਪਤ ਰੋਗ ਚਾਹੇ ਕੋਈ ਵੀ ਹੈ, ਚਾਹੇ ਲੇਡੀਜ਼ ਹੈ, ਚਾਹੇ ਮਤਲਬ ਆਦਮੀ ਹੈ, ਸਾਨੂੰ ਮਿਲੋ, ਪੱਕਾ ਹੀ ਠੀਕ ਜੀ, ਕੋਈ ਇਹੋ ਜਿਹੀ ਗੱਲ ਨਹੀਂ।
ਮਤਲਬ ਗੁਪਤ ਰੋਗਾਂ ਦੀ ਇਲਾਜ ਜਿਹੜੇ ਹੈਗੇ ਨੇ ਉਹ ਤਾਂ ਕਰਦੇ ਹੀ ਕਰਦੇ ਨੇ, ਉਸ ਤੋਂ ਇਲਾਵਾ ਆਹ ਤੁਹਾਨੂੰ ਬਿਮਾਰੀਆਂ ਦਿਖਾਈਆਂ ਨੇ, ਇਹਨਾਂ ਸਾਰੀਆਂ ਬਿਮਾਰੀਆਂ ਦਾ ਜਿਹੜਾ ਹੈਗਾ ਇਲਾਜ ਕਰਦੇ ਨੇ, ਹਨਾ। ਇਹ ਆਪਾਂ ਨੇ ਕੱਲੀ ਕੱਲੀ ਕਰਕੇ ਤੁਹਾਨੂੰ ਦੱਸੀ ਆ ਤਾਂ ਕਿ ਤੁਹਾਨੂੰ ਕੋਈ ਕਨਫਿਊਜ਼ਨ ਨਾ ਰਹੇ, ਹਨਾ। ਬਾਕੀ ਅਗਰ ਤੁਹਾਨੂੰ ਇਸ ਤੋਂ ਇਲਾਵਾ ਵੀ ਕੋਈ ਬਿਮਾਰੀ ਆ ਤਾਂ ਵੀ ਡਾਕਟਰ ਸਾਹਿਬ ਨਾਲ ਕੰਟੈਕਟ ਕਰ ਸਕਦੇ ਹੋ, ਕਿਉਂਕਿ ਇਹਨਾਂ ਨੇ ਦੱਸਿਆ ਵੀ 84 ਵਾਟਰ ਰੋਗ ਹੁੰਦੇ ਨੇ, ਜਿਹੜੀਆਂ ਆਪਣੇ ਸਰੀਰ ਦੀਆਂ ਬਰੀਕ ਨਾੜੀਆਂ ਨੇ ਉਹ ਬਲੌਕ ਹੋ ਜਾਂਦੀਆਂ ਨੇ। ਉਹਦੇ ਬਹੁਤ ਸਾਰੇ ਕਾਰਨ ਨੇ, ਆਪਾਂ ਕਾਰਨਾਂ 'ਚ ਤਾਂ ਨਹੀਂ ਪੈਂਦੇ, ਪਰ ਡਾਕਟਰ ਸਾਹਿਬ ਉਹਨਾਂ ਨੂੰ ਠੀਕ ਕਰਦੇ ਨੇ। ਬਾਕੀ ਅਗਰ ਤੁਹਾਨੂੰ ਬਿਮਾਰੀ ਹੈਗੀ ਆ ਕੋਈ ਵੀ, ਤਾਂ ਇਹਨਾਂ ਕੋਲੇ ਜ਼ਰੂਰ ਆਓ, ਤੁਹਾਡਾ ਬਹੁਤ ਸਾਰਾ ਪੈਸਾ ਬਚਾਉਂਦੇ ਨੇ, ਹਨਾ, ਤੁਹਾਡਾ ਬਹੁਤ ਸਾਰਾ ਸਮਾਂ ਬਚਾਉਂਦੇ ਨੇ, ਮਤਲਬ ਇੱਕ ਨੰਬਰ ਦੇ ਉੱਤੇ ਬਿਮਾਰੀ ਠੀਕ ਕਰਦੇ ਨੇ। ਤੇ ਸਾਨੂੰ ਡਾਕਟਰ ਸਾਹਿਬ ਦੱਸ ਰਹੇ ਸੀ, ਕਹਿੰਦੇ ਯਾਰ ਜੇ ਕਿਸੇ ਨੂੰ ਕੈਂਸਰ ਵੀ ਹੋਵੇ ਪਹਿਲੀ ਸਟੇਜ ਦਾ, ਉਹਦਾ ਵੀ ਇਲਾਜ ਕਰਦੇ ਨੇ, ਹਨਾ।
ਪਹਿਲੀ ਚੀਜ਼। ਬਿਲਕੁਲ ਜੀ, ਬਿਲਕੁਲ।
ਕਾਫੀ ਐਸੇ ਲੋਕ ਨੇ ਜਿਹੜੇ ਡਾਕਟਰ ਸਾਹਿਬ ਨੂੰ ਠੀਕ ਹੋ ਕੇ ਬਹੁਤ ਜ਼ਿਆਦਾ ਪੈਸੇ ਦੇ ਕੇ ਵੀ ਜਾਂਦੇ ਨੇ, ਪਰ ਲੈਂਦੇ ਜਿੰਨਾ ਕਿ ਇਹਨਾਂ ਦਾ ਬਣਦਾ ਓਨਾ ਹੀ ਲੈਂਦੇ ਨੇ। ਸਾਨੂੰ ਇਹ ਚੀਜ਼ ਇਹਨਾਂ ਦੀ ਬਹੁਤ ਵਧੀਆ ਲੱਗੀ ਆ, ਹਨਾ। ਲੋਕਾਂ ਨੇ ਸਪੈਸ਼ਲ ਸਾਨੂੰ ਫੋਨ ਕਰ ਕਰਕੇ ਦੱਸਿਆ ਵੀ ਡਾਕਟਰ ਸਾਹਿਬ ਕੋਲੇ ਗਏ ਸੀ, ਸਾਡਾ 5 ਲੱਖ ਲੱਗਣਾ ਸੀ, ਅਸੀਂ ਕਹਿੰਦੇ ਸੀ ਡਾਕਟਰ ਸਾਹਿਬ ਨੂੰ 1 ਲੱਖ ਲੈ ਲਓ, ਤੁਸੀਂ ਇਹਨੂੰ ਠੀਕ ਕਰਤਾ, ਪਰ ਇਹਨਾਂ ਨੇ ਆਪਦੀ ਜਿਹੜੀ ਫੀਸ ਹੋਈ 2-2,500 ਲਈ ਆ। ਇਹ ਗੱਲ ਸਾਨੂੰ ਬਹੁਤ ਵਧੀਆ ਲੱਗੀ। ਬਾਕੀ ਇਹਨਾਂ ਕੋਲੇ ਆ ਕੇ ਜਾਓ, ਤੁਹਾਡੀ ਬਿਮਾਰੀ ਜਿਹੜੀ ਹੈਗੀ ਆ ਉਹਦਾ ਇਲਾਜ ਜ਼ਰੂਰ ਹੋਏਗਾ। ਬਾਕੀ ਹੱਸਦੇ ਰਹੋ, ਵਸਦੇ ਰਹੋ, ਬਿਮਾਰੀਆਂ ਤੋਂ ਦੂਰ ਰਹੋ। ਮਿਲਦੇ ਆ ਇਹਨਾਂ ਦੀ ਹੋਰ ਵੀਡੀਓ ਦੇ ਨਾਲ ਬਹੁਤ ਜਲਦ। ਧੰਨਵਾਦ।